ਹਾਂਜੀ ਮੱਖੂ ਸਾਹਿਬ ਜੀ।
ਹਾਂ ਦੁਆਬੀ।
ਹਾਂਜੀ, ਦੁਆਬੀ ਬੋਲਦਾ ਮੱਖੂ ਸਾਹਿਬ, ਫੋਨ ਨਾ ਕੱਟ ਦਿਓ ਕਿਤੇ।
ਨਹੀਂ ਨਹੀਂ ਨਹੀਂ।
ਬੜੀ ਬੜੀ ਲੰਬੀ ਉਮਰ ਆ ਤੁਹਾਡੀ। ਤੁਹਾਡੀ ਕੰਪਲੇਂਟ ਦਾ ਕੀ ਬਣਿਆ?
ਦੁਆਬੀ, ਮੈਂ ਇੱਕ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੁੰਦਾ ਵੀਰੇ। ਮੈਂ ਕੰਪਲੇਂਟ ਕਦੋਂ ਪਾਉਣੀ ਹੈ, ਕਿਵੇਂ ਪਾਉਣੀ ਹੈ, ਇਹ ਮੇਰੇ ਆਪ ਦੇ ਡਿਸੀਜਨ ਨੇ, ਹੈ ਨਾ? ਉਸ ਦਿਨ ਵੀ ਤੁਸੀਂ ਵੀਡੀਓ ਪਾਈ ਸੀ, ਮੈਂ ਉਸ ਦਿਨ ਵੀ ਕਹਿਣਾ ਚਾਹੁੰਦਾ ਸੀ, ਪਰ ਕੁਦਰਤੀ ਤੌਰ ਦੇ ਉੱਪਰ ਮੈਂ ਆਪਦੇ ਪ੍ਰੋਗਰਾਮਾਂ ਦੇ ਵਿੱਚ ਬਿਜ਼ੀ ਰਿਹਾ।
ਮੱਖੂ ਸਾਹਿਬ, ਫਿਰ ਜਵਾਬ ਦਿੰਦੇ ਨਾ ਤੁਸੀਂ ਉਸ ਚੀਜ਼ ਦਾ, ਤੁਸੀਂ ਉਸ ਚੀਜ਼ ਨੂੰ ਅਣਗੌਲਾ ਕਿਉਂ ਕੀਤਾ?
ਯਾਰ, ਜਵਾਬ ਮੈਂ ਦੇਣਾ ਨਾ ਦੁਆਬੀ।
ਮਹਾਰਾਜ, ਕੌਮ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਨਾਲ ਤੁਸੀਂ ਬੈਠੇ ਰਹੇ। ਬਾਅਦ ਚ ਜਦੋਂ ਅਸੀਂ ਕਹਿੰਦੇ ਕਿ ਸਾਨੂੰ ਜਾਨੋਂ ਮਾਰਨ ਦੀਆਂ ਇਹ ਧਮਕੀਆਂ ਦਿੰਦੇ ਨੇ, ਅੱਜ ਤਾਂ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਲੱਗੇ।
ਨਹੀਂ ਨਹੀਂ, ਮੈਂ ਚੰਡੀਗੜ੍ਹ ਬੈਠਾ ਵਾਂ, ਤੂੰ ਚੰਡੀਗੜ੍ਹ ਬੈਠਾ ਆ ਜਾਂ ਮੈਂ ਕਿਤੇ ਹੋਰ ਬੈਠਾ, ਮੇਰੀ ਲਾਈਫ ਤੇ ਡਿਸੀਜਨ ਲੈਣ ਵਾਲਾ ਤੂੰ ਕੌਣ ਹੁੰਦਾ ਬਾਈ?
ਲਾਈਫ ਦੇ ਡਿਸੀਜਨਾਂ ਦੀ ਗੱਲ ਨਹੀਂ ਹੈ ਇੱਥੇ। ਲਾਈਫ ਦੇ ਡਿਸੀਜਨ ਜਿਹੜੇ ਆ ਨਾ, ਉਹ ਇੱਕ ਧੜਾ ਲੈ ਰਿਹਾ ਕਿ ਕੌਣ ਜੀਊਗਾ ਤੇ ਕੌਣ ਮਰੂਗਾ।
ਦੁਆਬੀ, ਇੱਕ ਮਿੰਟ, ਤੂੰ ਉਧਰ ਸ਼ਰੇਆਮ ਇਹ ਗੱਲ ਕਹੀ ਹੈ, ਹੈਨਾ, ਬਈ ਮੱਖੂ ਸਾਹਿਬ ਤੁਹਾਨੂੰ ਧਮਕੀਆਂ ਆਈਆਂ ਕਿ ਤੁਸੀਂ ਜਨਤਕ ਕਰ ਦਿਓਗੇ ਤੇ ਮੈਂ ਜਨਤਕ ਕਰ ਦਿਆਂ। ਇਹ ਗੱਲ ਦੱਸ, ਮੇਰੇ ਫੋਨ ਦਾ ਮਤਲਬ ਤੇਰੇ ਕੋਲ ਟੈਪ ਤੇ ਲੱਗੇ ਨੇ?
ਮੈਂ ਮੱਖੂ ਸਾਹਿਬ, ਤੁਸੀਂ ਦੱਸੋ, ਤੁਹਾਨੂੰ ਧਮਕੀ ਨਹੀਂ ਆਈ?
ਸਰਕਾਰ ਨੇ ਟੈਪ ਦੇ ਉੱਪਰ ਲਾਏ ਨੇ ਤੇ ਤੂੰ ਕਹਿ ਰਿਹਾ ਵੀ ਮੈਂ ਰਿਕਾਰਡਿੰਗ ਜਨਤਕ ਕਰਾਂ, ਤੈਨੂੰ ਕਿਹਨੇ ਅਧਿਕਾਰ ਦਿੱਤਾ ਆ?
ਮੱਖੂ ਸਾਹਿਬ, ਤੁਸੀਂ ਇਹ ਦੱਸੋ ਵੀ ਤੁਹਾਨੂੰ ਜਾਨੋਂ ਮਾਰਨ ਦੀ ਧਮਕੀ ਆਈ ਜਾਂ ਨਹੀਂ ਆਈ, ਇਹ ਦੱਸੋ।
ਯਾਰ, ਮੈਨੂੰ ਆਈ ਹੈ ਕਿ ਨਹੀਂ ਆਈ, ਇਹ ਗੱਲ ਹੀ ਛੱਡ ਦਿਓ ਨਾ। ਜੇ ਮੈਨੂੰ ਆਈ ਹੋਵੇਗੀ, ਮੈਂ
ਮਤਲਬ ਇਹ ਗੱਲ ਕਲੀਅਰ ਹੋ ਗਈ ਨਾ, ਗੱਲ ਇਹ ਕਲੀਅਰ ਹੋ ਗਈ ਨਾ ਕਿ ਜਿਹੜੇ ਇਹ ਜਾਨੋਂ ਮਰਵਾਉਂਦੇ ਫਿਰਦੇ ਨੇ, ਕਦੀ ਹਰੀਨੋਂ ਨੂੰ, ਕਦੀ ਕਹਿੰਦੇ ਆ ਦੁਆਬੀ ਦੀ ਬੱਚੀ ਚੱਕ ਲੈਣੀ ਆ, ਕਦੀ ਬਲਾਤਕਾਰ ਦੀਆਂ ਧਮਕੀਆਂ ਦੇਣੀਆਂ, ਉਹ ਹੁਣ ਤੁਹਾਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਤੇ ਆ ਗਏ ਨਾ।
ਯਾਰ ਜੇ ਤੈਨੂੰ ਕਹਿੰਦੇ ਤੂੰ ਕਾਰਵਾਈ ਕਰ।
ਹਾਂ, ਹੁਣ ਇਹ ਗੱਲ ਦੇਖੋ, ਮੇਰਾ ਮਕਸਦ ਸੀਗਾ, ਦੇਖੋ ਗੱਲ ਪਤਾ ਕੀ ਹੈ ਮੱਖੂ ਸਾਹਿਬ,
ਦੁਆਬੀ, ਤੂੰ ਆਪਣੀ ਲੜਾਈ ਜਿਹੜੀ ਹੈ ਨਾ ਆਪ ਲੜ ਅੰਮ੍ਰਿਤਪਾਲ ਹਰਾਂ ਦੇ ਨਾਲ, ਮੈਨੂੰ ਕੋਈ ਆਬਜੈਕਸ਼ਨ ਨਹੀਂ। ਤੇਰੀ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਲੜਾਈ, ਹਨਾ? ਇਹ ਹੁਣ ਇਹਦੇ ਵਿੱਚ ਮੈਨੂੰ ਇਨਵੋਲਵ ਕਰਕੇ ਮੇਰੇ ਮੋਢੇ ਤੇ ਰੱਖ ਕੇ ਨਾ ਚਲਾ।
ਨਹੀਂ ਨਹੀਂ ਨਹੀਂ, ਮੈਂ ਆਪਣੀ ਲੜਾਈ ਆਪਣੇ ਸਿਰ ਤੇ ਲੜਦਾ ਹੁੰਦਾ ਮੱਖੂ ਸਾਹਿਬ, ਮੈਂ ਕਿਸੇ ਦੇ ਸਿਰ ਤੇ ਨਹੀਂ ਲੜਦਾ। ਪਰ ਗੱਲ ਇਹ ਹੈ ਕਿ ਜਿਹੜਾ ਮੱਖੂ, ਗੱਲ ਇਹ ਹੈ, ਸੁਣੋ ਬੇਨਤੀ ਸੁਣੋ ਮੱਖੂ ਸਾਹਿਬ, ਸੁਣੋ ਬੇਨਤੀ।
ਨਹੀਂ ਲੜੀ ਜਾਂਦੀ। ਦੁਆਬੀ, ਤੂੰ ਇਲੈਕਸ਼ਨ ਲੜ ਕੇ ਵੇਖ ਲਿਆ
ਮਹਾਰਾਜ, ਮੈਂ ਆਪਣੀ ਲੜਾਈ ਆਪਣੇ ਸਿਰ ਤੇ ਹੀ ਲੜਦਾ, ਮੈਂ ਕਿਸੇ ਦੇ ਸਿਰ ਤੇ ਨਹੀਂ ਲੜਦਾ। ਪਰ ਗੱਲ ਇਹ ਆ ਕਿ ਜਿਹੜਾ ਉਹਨਾਂ ਦੇ ਨਾਲ ਤੁਰਦਾ ਸੀ ਉਹ ਤਾਂ ਉਹਨੂੰ ਮਾਰਨ ਤੁਰ ਪਏ, ਉਹ ਤਾਂ ਮੱਖੂ ਨੂੰ ਹੀ ਮਾਰਨ ਤੁਰ ਪਏ।
ਯਾਰ ਮੰਨ ਲਾ ਮੈਨੂੰ ਮਾਰਨ ਕੌਣ ਤੁਰਿਆ, ਚਲੋ ਦੱਸੋ ਹੈ। ਜੇ ਮੈਨੂੰ ਕੋਈ ਮਾਰਨ ਤੁਰੇਗਾ, ਮੈਂ ਆਪੇ ਪ੍ਰਸ਼ਾਸਨ ਕੋਲੇ ਜਾਊਂਗਾ। ਪੁਲਿਸ ਪ੍ਰਸ਼ਾਸਨ ਕਾਹਦੇ ਲਈ ਹੈ?
ਹਾਂ, ਮੈਂ ਉਹੀ ਚਾਹੁੰਦਾ, ਮੈਂ ਉਹੀ ਪੁੱਛਣਾ ਚਾਹੁੰਦਾ ਮੱਖੂ ਸਾਹਿਬ, ਤੁਸੀਂ ਵੱਡੇ ਭਰਾ ਹੋ।
ਇਹਦੇ ਵਿੱਚ
ਮੱਖੂ ਸਾਹਿਬ ਬੇਨਤੀ ਸੁਣੋ, ਤੁਸੀਂ ਵੱਡੇ ਭਰਾ ਹੋ, ਤੁਸੀਂ ਵੀ ਵੱਡੇ ਭਰਾ ਹੋ, ਤੁਹਾਡਾ ਪਰਿਵਾਰ ਵੀ ਸਾਡਾ ਹੀ ਪਰਿਵਾਰ ਆ। ਕੱਲ ਨੂੰ ਹਰੀਨੌ ਦੇ ਤਰੀਕੇ ਨਾਲ ਤੁਹਾਡਾ ਵੀ ਨੁਕਸਾਨ ਹੋ ਜਾਵੇ, ਤੁਹਾਡਾ ਨੁਕਸਾਨ ਕਰਾ ਕੇ ਬਾਅਦ ਤੁਸੀਂ ਤੁਹਾਡੇ ਭੋਗ ਤੇ ਅਰਦਾਸਾਂ ਦੇ ਵਿੱਚ ਖੜੇ ਹੋਈਏ, ਉਦੋਂ ਬਜਾਏ ਤੁਸੀਂ ਇਸ ਚੀਜ਼ ਨੂੰ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ?
ਦੁਆਬੀ, ਮੇਰੀ ਫਿਕਰ ਕਰਨ ਵਾਲੇ ਹੋਰ ਨੇ, ਮੇਰੀ ਫਿਕਰ ਕਰਨ ਵਾਲਾ ਮੇਰਾ ਪਰਿਵਾਰ ਪਿਆ ਆ। ਮੈਂ ਉਹੀ ਗੱਲ ਪੁੱਛਣਾ ਚਾਹੁੰਦਾ ਵਾਂ, ਤੈਨੂੰ ਮੇਰੀ ਇੰਨੀ ਫਿਕਰ ਕਦੋਂ ਤੋਂ ਹੋਣ ਲੱਗ ਪਈ?
ਤੁਸੀਂ ਭਰਾ ਹੋ, ਤੁਸੀਂ ਭਰਾ ਹੋ, ਤੁਸੀਂ ਨਾ ਮੰਨੋ, ਅਸੀਂ ਤਾਂ ਮੰਨਦੇ ਹਾਂ ਨਾ।
ਦੁਆਬੀ ਦੇਖ, ਤੇਰੀ ਲੜਾਈ ਚੱਲਦੀ ਹੈ, ਤੈਨੂੰ ਉਹਨਾਂ ਨੇ ਧਮਕੀਆਂ ਦਿੱਤੀਆਂ, ਮੈਨੂੰ ਸ਼ਰੇਆਮ ਅਜੇ ਤੱਕ ਉਹਨਾਂ ਵੱਲੋਂ ਕੋਈ ਧਮਕੀ ਨਹੀਂ ਆਈ, ਠੀਕ ਹੈ?
ਮੇਰੇ ਗੋਲੀ ਵੱਜੀ ਜਾਂ ਮੱਖੂ ਦੇ ਗੋਲੀ ਵੱਜੀ?
ਜਦੋਂ ਆਏਗੀ ਉਸ ਤੋਂ ਬਾਅਦ ਮੈਂ ਆਪੇ ਪ੍ਰਸ਼ਾਸਨ ਦਾ ਸਹਾਰਾ ਲੈ ਲਾਂਗਾ। ਦੇਖ, ਮੈਂ ਨਾ ਦੋ ਤਿੰਨ ਚੀਜ਼ਾਂ ਜਾਣਦਾ ਵਾਂ, ਸਿੱਧੀ ਅਜੇ ਤੱਕ ਮੈਨੂੰ ਕਿਸੇ ਨੇ ਧਮਕੀ ਨਹੀਂ ਦਿੱਤੀ। ਉਸ ਦਿਨ ਤੂੰ ਸ਼ਰੇਆਮ ਇਹ ਗੱਲ ਕਹੀ ਹੈ।
ਚਲੋ ਟੇਢੀ ਤਾਂ ਦਿੱਤੀ ਨਾ, ਟੇਢੀ ਤਾਂ ਦਿੱਤੀ ਨਾ, ਸਿੱਧੀ ਨਹੀਂ ਦਿੱਤੀ, ਟੇਢੀ ਤਾਂ ਦਵਾਈ ਨਾ।
ਚਲੋ ਤੂੰ ਉਸ ਦਿਨ ਇਹ ਗੱਲ ਕਹੀ ਜਨਤਕ ਕਰਦਾ, ਤੂੰ ਕਰਦੇ ਜਨਤਕ ਯਾਰ ਫਿਰ। ਤੂੰ ਉਧਰ ਇੱਕੋ ਗੱਲ ਕਹਿ ਰਿਹਾ ਮੈਂ ਜਨਤਕ ਕਰ ਦਿਆਂ, ਤੂੰ ਕਰਦੇ ਫਿਰ ਜਨਤਕ ਜੇ ਤੇਰੇ ਕੋਲ ਹੈ ਤੇ।
ਮੱਖੂ ਸਾਹਿਬ, ਇਹਨਾਂ ਦੇਖੋ, ਮੈਂ ਤੁਹਾਡਾ ਮੱਖੂ ਸਾਹਿਬ, ਮੈਂ ਤਾਂ ਤੁਹਾਡਾ ਭਲਾ ਮੰਗਦਾ। ਮੈਨੂੰ ਪਤਾ ਕਿਹੜੇ ਗੈਂਗਸਟਰ ਨੇ ਧਮਕੀ ਦਿੱਤੀ, ਮੈਨੂੰ ਇਹ ਵੀ ਪਤਾ ਕਿਹਨੇ ਦਵਾਈ, ਪਰ ਗੱਲ ਇਹ ਹੈ ਨਾ ਕਿ ਕੰਪਲੇਂਟ ਤਾਂ ਮੱਖੂ ਨੇ ਦੇਣੀ ਹੈ ਨਾ।
ਯਾਰ ਹੱਦ ਹੋਈ ਪਈ ਹੈ।
ਤੁਸੀਂ ਮੈਨੂੰ ਲੱਖ ਦੁਸ਼ਮਣ ਮੰਨੋ, ਨਹੀਂ ਮੱਖੂ ਸਾਹਿਬ, ਤੁਸੀਂ ਮੈਨੂੰ ਲੱਖ ਦੁਸ਼ਮਣ ਮੰਨੋ।
ਨਹੀਂ, ਇਹ ਮੰਨ ਲਾ ਮੈਂ ਕੰਪਲੇਂਟ ਦੇਣਾ, ਤੂੰ ਗਵਾਹੀ ਦੇਂਗਾ? ਇਹ ਮੈਂ ਕੰਪਲੇਂਟ ਦੇਣਾ, ਤੂੰ ਨਾਲ ਗਵਾਹੀ ਦੇਂਗਾ?
ਹਾਂ ਹਾਂ, ਬਿਲਕੁਲ ਦਵਾਂਗਾ, ਬਿਲਕੁਲ ਦਵਾਂਗਾ ਮੱਖੂ ਸਾਹਿਬ।
ਨਹੀਂ, ਉਹ ਮੈਂ ਆਪਦੀ ਲੜਾਈ ਆਪ ਲੜਾਂਗਾ
ਤੁਸੀਂ ਭਰਾ ਹੋ ਯਾਰ, ਆਪਣੇ ਭਰਾਵਾਂ ਨੂੰ ਮਰਵਾਉਣਾ ਥੋੜੀ ਨਾ।
ਯਾਰ, ਮੈਂ ਐਡੀ ਛੇਤੀ ਨਹੀਂ ਮਰਦਾ, ਐਡੀ ਛੇਤੀ ਮੈਂ ਕੌਮ ਦੇ ਗਲੋਂ ਨਹੀਂ ਲਹਿੰਦਾ, ਤੂੰ ਬੇਫਿਕਰ ਹੋ ਜਾ, ਮੇਰੀ ਚਿੰਤਾ ਬਾਹਲੀ ਲੱਗ ਰਿਹਾ ਕਰੋ।
ਤੁਸੀਂ ਮੈਨੂੰ ਲੱਖ ਦੁਸ਼ਮਣ ਮੰਨੋ ਮੱਖੂ ਸਾਹਿਬ, ਪਰ ਗੱਲ ਇਹ ਆ ਕਿ ਹਰੀ ਨੌ ਵਾਂਗੂ ਸਾਡੇ ਕਿਸੇ ਹੋਰ ਭਰਾ ਦਾ ਨੁਕਸਾਨ ਹੋ ਜਵੇ ਤੇ ਕੱਲ ਨੂੰ ਬੈਠ ਕੇ ਅਸੀਂ ਹੱਥ ਲਮਕਾਉਂਦੇ ਬੈਠੇ ਰਹੀਏ, ਉਹਦੀ ਬਜਾਏ ਮੈਂ ਤਾਂ ਤੁਹਾਨੂੰ ਤਾਂ ਗੱਲ ਕਰ ਰਿਹਾ, ਤਾਂ ਹੀ ਤੁਹਾਨੂੰ ਉਸ ਤਰੀਕੇ ਨਾਲ ਕੀਤਾ ਕਿ ਘੱਟੋ ਘੱਟ ਇਸ ਚੀਜ਼ ਨੂੰ ਜਨਤਕ ਤਾਂ ਕਰੋ।
ਮੈਂ ਬਹੁਤ ਹਾਂ ਨਹੀਂ, ਚਲੋ ਇਹ ਗੱਲ ਦੱਸ, ਮੰਨ ਲਾ ਮੈਨੂੰ ਧਮਕੀ ਆਈ, ਮੰਨ ਲਾ ਮੈਨੂੰ ਧਮਕੀ ਆਈ, ਮੰਨ ਲਾ ਮੈਨੂੰ ਧਮਕੀ ਆਈ, ਤੁਸੀਂ ਉਸ ਦਿਨ ਸ਼ਰੇਆਮ ਵੀਡੀਓ ਦੇ ਵਿੱਚ ਬੋਲਿਆ ਨਾ ਮੱਖੂ ਸਾਹਿਬ ਲੱਤਾਂ ਭਾਰ ਨਹੀਂ ਚੱਲਦੀਆਂ, ਉਸ ਦਿਨ ਵੀ ਤੁਸੀਂ ਮੈਨੂੰ ਫੋਨ ਲਾ ਸਕਦੇ ਸੀ।
ਹਾਂ, ਮੈਂ ਕੀਤਾ, ਮੈਂ ਮੱਖੂ ਸਾਹਿਬ ਤੁਹਾਨੂੰ ਫੋਨ ਕੀਤੇ, ਜਿੱਦਾਂ ਹੀ ਮੈਨੂੰ ਪਤਾ ਲੱਗਿਆ ਨਾ ਵੀ ਮੱਖੂ ਨੂੰ ਧਮਕੀ ਮਿਲ ਗਈ ਆ, ਮੈਂ ਤੁਹਾਨੂੰ ਫੋਨ ਕੀਤੇ, ਤੁਸੀਂ ਮੇਰਾ ਫੋਨ ਨਹੀਂ ਚੱਕਿਆ, ਫਿਰ ਮੈਨੂੰ ਵੀਡੀਓ ਪਾਣੀ ਪਈ।
ਉਧਰ ਸ਼ਰੇਆਮ ਤੁਸੀਂ ਵੀਡੀਓ ਪਾਈ ਹੈ ਕਿ ਨਹੀਂ ਪਾਈ? ਦੁਆਬੀ ਜੇ ਤੂੰ ਵੀਡੀਓ ਹਾਂ ਨਹੀਂ ਇਹ ਗੱਲ ਚੱਲ ਮੈਨੂੰ ਤੂੰ ਕਹਿਣਾ ਨਾ ਪ੍ਰਸ਼ਾਸਨ ਨੂੰ ਦੱਸ, ਇਹ ਗੱਲ ਦੱਸ ਵੀ ਤੈਨੂੰ ਕਿਹਨੇ ਦੱਸਿਆ ਮੱਖੂ ਨੂੰ ਧਮਕੀ ਆਈ ਹੈ?
ਬਾਈ ਮੱਖੂ ਸਾਹਿਬ, ਜੇ ਤੁਹਾਡੀ CID ਹੈ ਤਾਂ ਸਾਡੀ ਵੀ ਹੈਗੀ ਆ।
ਨਹੀਂ, ਇੰਨਾ ਮੇਰੀ ਹੁੰਦਾ ਬਾਈ ਜੀ, ਸਾਡੇ ਫੋਨ ਏਡੇ ਵੀ ਨਹੀਂ ਲੱਗੇ ਹੋਏ, ਇੱਥੇ ਅਸੀਂ ਗੋਡੇ ਨਹੀਂ ਗੇ ਨਾ ਅਸੀਂ ਏਡੇ ਵੱਡੇ ਕੋਈ ਬਦਮਾਸ਼ ਆ ਵੀ ਸਾਡੇ ਫੋਨ ਟੈਬ ਦੇ ਉੱਪਰ ਲੱਗੇ ਆ।
ਮੱਖੂ ਸਾਹਿਬ, ਪਤਾ ਕੀ ਆ, ਭਰਾਵਾਂ ਦੇ ਬਾਰੇ ਅਪਡੇਟ ਰੱਖਣਾ ਸਾਡੀ ਮਜਬੂਰੀ ਆ।
ਜੇ ਪ੍ਰਸ਼ਾਸਨ ਨੇ ਫੋਨ ਟੈਬ ਦੇ ਉੱਪਰ ਲਾਇਆ ਤਾਂ ਤੇਰੇ ਕੋਲ ਰਿਕਾਰਡਿੰਗ ਕਿਵੇਂ ਪਹੁੰਚ ਗਈਆਂ? ਸਵਾਲ ਤੇ ਵੀ ਆ ਜਾਂਦਾ ਨਾ।
ਸਾਡਾ ਮਜਬੂਰੀ ਆ ਮੱਖੂ ਸਾਹਿਬ ਭਰਾਵਾਂ ਦੇ ਬਾਰੇ ਅਪਡੇਟ ਰੱਖਣਾ। ਤੁਸੀਂ ਸਾਨੂੰ ਭਰਾ ਮੰਨੋ ਚਾਹੇ ਨਾ ਮੰਨੋ।
ਦੁਆਬੀ, ਮੈਂ ਨਾ ਦਿੱਲੀ ਤੋਂ ਬਾਈ ਆ ਰਿਹਾ ਵਾਂ, ਮੈਂ ਦਿੱਲੀ ਤੋਂ ਆ ਰਿਹਾ ਵਾਂ, ਤੁਸੀਂ ਆਪਦੀ ਲੜਾਈ ਆਪਦੇ ਹਿਸਾਬ ਨਾਲ ਲੜੋ, ਮੈਂ ਆਪਦੀਆਂ ਜਿਹੜੀਆਂ ਗੁੰਝਲਾਂ ਨੇ ਨਾ ਆਪ ਆਪਣਾ ਸਿਰ ਆਪੇ ਵਾਹਲੂੰਗਾ, ਮੇਰਾ ਸਿਰ ਤੁਸੀਂ ਵਾਹੁਣ ਦਾ ਯਤਨ ਨਾ ਕਰੋ ਬਸ, ਠੀਕ ਹੈ ਨਾ?
ਮੱਖੂ ਸਾਹਿਬ, ਗੱਲ ਇਹ ਆ ਜਿਹੜੀ ਮੁੱਕਦੀ ਗੱਲ ਆ ਕਿ ਤੁਹਾਨੂੰ ਧਮਕੀ ਆ ਗਈ, ਤੁਸੀਂ ਇਹ ਮੰਨ ਲਿਆ, ਤੁਹਾਨੂੰ ਧਮਕੀ ਆਈ ਆ, ਸਿੱਧੀ ਨਹੀਂ ਆਈ, ਟੇਢੀ ਆਈ ਆ, ਇਹ ਵੀ ਗੱਲ ਕਲੀਅਰ ਹੋ ਗਈ।
ਕਿਹਦੀ ਆਈ ਹੈ, ਕਿਹਦੀ ਆਈ ਹੈ
ਮੈਂ ਤੁਹਾਨੂੰ ਉਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਇਸ ਲਈ ਦਿੱਤੀ ਸੀਗੀ ਉਸ ਵੀਡੀਓ ਦੇ ਵਿੱਚ।
ਯਾਰ? ਮੈਨੂੰ ਚਲੋ ਆਹ ਲੜਾਈ ਇਸ ਤੋਂ ਪਹਿਲਾਂ ਵੀ ਧਮਕੀ ਆਉਂਦੀ ਆ, ਉਸ ਦਿਨ ਤੁਸੀਂ ਫੋਨ ਕਰਤਾ।
ਬੇਨਤੀ ਸੁਣੋ ਮੱਖੂ ਸਾਹਿਬ, ਬੇਨਤੀ ਸੁਣੋ, ਤੁਸੀਂ ਥੋੜਾ ਜਿਹਾ ਪਾਣੀ ਪੂਣੀ ਪੀਓ, ਬੇਨਤੀ ਸੁਣੋ। ਮੈਂ ਉਸ ਵੀਡੀਓ ਤੇ ਇਸ ਲਈ ਕਿਹਾ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹੁੰ ਖਾ ਕੇ ਦੱਸੋ, ਮੈਂ ਚਾਹੁੰਦਾ ਕਿ ਇਹ ਗੱਲ ਜਨਤਕ ਹੋਵੇ ਕਿ ਜਿਹੜਾ ਮੱਖੂ, ਬੇਨਤੀ ਸੁਣੋ, ਬੇਨਤੀ ਸੁਣੋ ਵੱਡੇ ਭਰਾ, ਬੇਨਤੀ ਸੁਣੋ, ਪਤਾ ਕੀ ਆ,
ਨਹੀਂ, ਮੈਂ ਨਾ ਤੇ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਵਾਂ, ਮੇਰੀ ਸੁਣ ਗੱਲ ਦੁਆਬੀ, ਨਾ ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਵਾਂ, ਨਾ ਬੱਚਿਆਂ ਦੀ ਖਾਵਾਂ, ਨਾ ਮੈਂ ਤੇਰੀ ਖਾਵਾਂ, ਹੋਰ ਦੱਸ।
ਠੀਕ ਹੈ ਕਿ ਨਹੀਂ?
ਮੱਖੂ ਸਾਹਿਬ, ਫਿਰ ਸੱਚ ਕਿਵੇਂ ਬਾਹਰ ਆਊਗਾ? ਸੱਚ ਕਿਵੇਂ ਬਾਹਰ ਆਊਗਾ? ਦੇਖੋ, ਗੱਲ ਪਤਾ ਕੀ ਆ ਮੱਖੂ ਸਾਹਿਬ, ਤੁਸੀਂ ਇਹਨਾਂ ਦਾ ਪ੍ਰਚਾਰ ਵੀ ਕੀਤਾ, ਤੁਸੀਂ ਇਹਨਾਂ ਦਾ ਪ੍ਰਚਾਰ ਵੀ ਕੀਤਾ। ਸੁਣੋ, ਬੇਨਤੀ ਸੁਣੋ ਮੱਖੂ ਸਾਹਿਬ, ਬੇਨਤੀ ਸੁਣੋ।
ਤੇ ਨਾਲੇ ਮੱਖੂ ਕੋ ਟੋਪੀ ਥੋੜਾ ਜਿਹਨੂੰ
ਵੱਡੇ ਭਰਾ, ਬੇਨਤੀ ਸੁਣੋ, ਗੁੱਸਾ ਥੁੱਕੋ, ਗੁੱਸਾ ਥੁੱਕੋ। ਦੇਖੋ, ਏਦਾਂ ਦਾ ਕਿਹੜਾ ਦੁਸ਼ਮਣ ਹੋਊਗਾ ਜਿਹੜਾ ਫੋਨ ਕਰਕੇ ਆਪਣੇ ਦੁਸ਼ਮਣ ਨੂੰ ਕਹਿੰਦਾ ਹੋਊਗਾ ਕਿ ਭਰਾ ਤੈਨੂੰ ਧਮਕੀ ਆਈ ਹੈ, ਤੂੰ ਇਹਦੀ ਕੰਪਲੇਂਟ ਦੇ, ਤੂੰ ਆਪਣੀ ਜਾਨ ਬਚਾ। ਪਰ ਮੈਂ ਦੁਆਬੀ ਤੁਹਾਡਾ ਦੁਸ਼ਮਣ ਤੁਹਾਨੂੰ ਇਹ ਕਹਿ ਰਿਹਾ ਨਾ।
ਨਹੀਂ ਦੁਆਬੀ, ਦੇਖ, ਜਿਹੜੀ ਗੇਮ ਤੂੰ ਖੇਡਦਾ ਪਿਆ ਸਾਰਿਆਂ ਨੂੰ ਪਤਾ ਆ, ਪਤਾ ਮੈਨੂੰ ਵੀ ਹੈ, ਠੀਕ ਹੈ ਕਿ ਨਹੀਂ? ਆਪਦੀ ਗੇਮ ਖੇਡ ਤੂੰ, ਮੈਨੂੰ ਕੋਈ ਆਬਜੈਕਸ਼ਨ ਨਹੀਂ।
ਗੇਮ ਕਾਹਦੀ ਹੈ?
ਸਵਾਲ ਇਹ ਹੈ ਵੀ ਤੂੰ ਬਾਰ-ਬਾਰ ਇੱਕੋ ਗੱਲ ਕਹਿ ਰਿਹਾ ਵੀ ਮੈਂ ਮੱਖੂ ਦਾ ਬੜਾ ਖੈਰ ਖਾਹ, ਮੈਂ ਮੱਖੂ ਨੂੰ ਬਚਾਉਣ ਦੇ ਲਈ।
ਮੇਰਾ ਦੁਸ਼ਮਣ ਵੀ ਹੋਵੇ ਨਾ, ਮੇਰੇ ਦੁਸ਼ਮਣ ਨੂੰ ਵੀ ਇਹ ਮਾਰਨ ਦੀਆਂ ਪਲਾਨਿੰਗ ਕਰਨ, ਮੈਂ ਉਹਨੂੰ ਵੀ ਦੱਸੂਗਾ।
ਦੁਆਬੀ ਕਿਉਂ ਆ ਰਿਹਾ ਆ?
ਮੇਰੇ ਦੁਸ਼ਮਣ ਨੂੰ ਵੀ ਇਹ ਮਾਰਨ ਦੀਆਂ ਪਲੈਨਿੰਗ ਕਰਨਗੇ, ਮੈਂ ਉਹਨੂੰ ਵੀ ਦੱਸੂਗਾ ਕਿ ਭਰਾ ਆਪਣਾ ਬਚਾਅ ਕਰ।
ਚਲੋ ਬਾਈ ਜੀ, ਕੋਈ ਗੱਲ ਨਹੀਂ, ਮੈਂ
ਬੇਨਤੀ ਆ ਮੱਖੂ ਸਾਹਿਬ, ਤੁਸੀਂ ਦੇਖੋ, ਇੱਕ ਸੁਣੋ, ਅੱਛਾ ਚਲੋ,
ਮੈਂ ਸਫ਼ਰ ਦੇ ਵਿੱਚ ਆ, ਮੈਂ ਆਪਦਾ ਬਚਾਅ ਆਪੇ ਕਰ ਲਾਂਗਾ, ਤੂੰ ਮੇਰਾ ਵੀ ਜਮਾਂ ਫਿਕਰ ਨਾ ਕਰੀ, ਨਾ ਮੇਰੇ ਭੋਗ ਤੇ ਆਈ। ਹੋਰ ਦੱਸ।
ਬੇਨਤੀ ਸੁਣੋ, ਬੇਨਤੀ ਸੁਣੋ, ਉਹ ਤਾਂ ਵੈਸੇ ਵੀ ਇਹਨਾਂ ਨੇ ਮੈਨੂੰ ਉੱਥੇ ਤੱਕ ਪਹੁੰਚਣ ਹੀ ਨਹੀਂ ਦੇਣਾ। ਬੇਨਤੀ ਸੁਣੋ, ਤੁਸੀਂ ਇੱਕ ਚੀਜ਼, ਤੁਸੀਂ ਇਹਨਾਂ ਦਾ ਪ੍ਰਚਾਰ ਕਰਦੇ ਰਹੇ, ਤੁਸੀਂ ਇਹਨਾਂ ਦੇ ਨਾਲ ਚੱਲਦੇ ਰਹੇ, ਤੁਸੀਂ ਇਹ ਗੱਲ ਕਹੀ ਕਿ ਸਾਡੀ ਮਾਤਾ ਦੇ ਭੋਗ ਤੱਕ ਇਹ ਨਹੀਂ ਆਏ। ਬੜੀ ਜਾਇਜ਼ ਜੀ, ਬੜੀ ਬਿਲਕੁਲ ਜਾਇਜ਼ ਜੀ ਗੱਲ ਸੀਗੀ। ਤੁਹਾਡਾ ਇੱਕ ਰੋਸਾ ਸੀ, ਤੁਸੀਂ ਆਪਣਾ ਇੱਕ ਰੋਸਾ ਪ੍ਰਗਟ ਕੀਤਾ, ਉਹ ਭਰਾਵਾਂ ਤੋਂ ਹੁੰਦਾ ਹੈ। ਬਿਲਕੁਲ ਤੁਹਾਡੀ ਜਾਇਜ਼ ਸੀ ਗੱਲ। ਉਦੋਂ ਬਾਅਦ ਤੁਹਾਡੇ ਖਿਲਾਫ ਦੇਖੋ, ਮੇਰਾ ਇੱਕ ਨੈਟਵਰਕ ਆ ਪ੍ਰੋਪਰ, ਜਿਹਦੇ ਵਿੱਚ ਮੈਂ ਹਰ ਚੀਜ਼ ਦੀ ਅਪਡੇਟ ਰੱਖਦਾ, ਕੌਣ ਕਿੱਥੇ ਕੀ ਕਰਦਾ, ਕਿਉਂਕਿ ਜਿੱਥੇ ਜਿਸ ਲੈਵਲ ਤੇ ਮੇਰੇ ਨਾਲ ਲੜਦੇ ਪਏ ਆ, ਮੈਨੂੰ ਰੱਖਣਾ ਪੈਂਦਾ।
ਅਸੀਂ ਵੀ ਨਹੀਂ ਕਹਿੰਦੇ, ਅਸੀਂ ਵੀ ਰੋਟੀ ਦੀ ਚੋਚੀ ਥੋੜਾ ਕਹਿੰਦੇ ਆ।
ਹਾਂ, ਰੱਖਣਾ ਪੈਂਦਾ। ਪਰ ਉਦੋਂ ਬਾਅਦ ਮੈਨੂੰ ਪਤਾ ਲੱਗਿਆ,
ਨੈਟਵਰਕ ਆ ਇਹਨਾਂ ਦਾ, ਮੈਨੂੰ ਵੀ ਪਤਾ ਆ।
ਹਾਂ, ਮੈਨੂੰ ਪਤਾ ਲੱਗਿਆ ਵੀ ਮੱਖੂ ਦੇ ਕਤਲ ਦੀਆਂ ਇਹ ਪਲੈਨਿੰਗ ਕਰਦੇ ਨੇ, ਮੱਖੂ ਨੂੰ ਧਮਕੀ ਦਵਾਉਣ ਨੂੰ, ਮੱਖੂ ਤੋਂ ਮਾਫੀ ਮੰਗਵਾਉਣ ਨੂੰ ਫਿਰਦੇ ਨੇ। ਮੈਨੂੰ ਪਤਾ ਲੱਗਿਆ, ਮੈਂ ਤੁਹਾਨੂੰ ਅਪਡੇਟ ਕੀਤਾ, ਮੈਂ ਤੁਹਾਨੂੰ ਫੋਨ ਵੀ ਕੀਤੇ।
ਇੱਕ ਮਿੰਟ ਦੁਆਬੀ, ਮੇਰੇ ਤੋਂ ਮਾਫੀ, ਪਹਿਲੀ ਗੱਲ ਤੇ ਇਹ ਆ, ਮਾਫੀ ਮੰਗਦੀ ਮੇਰੀ ਜੁੱਤੀ। ਮੈਂ ਮਾਫੀ ਮੰਗਾਂਗਾ ਕਿਹਦੇ ਕੋਲੋਂ, ਮੈਨੂੰ ਇਹ ਜਵਾਬ ਦੇ।
ਹੋਈ ਨਾ
ਮੈਂ ਨਾਰਮਲ ਇੰਨੀ ਗੱਲ, ਦੁਆਬੀ ਇੱਕ ਮਿੰਟ ਗੱਲ ਸੁਣਦਾ ਹੁਣ ਮੇਰੀ। ਮੈਂ ਨਾਰਮਲ ਇੰਨੀ ਗੱਲ ਕੀਤੀ, ਮੈਂ ਅੱਜ ਵੀ ਕਹਿੰਦਾ ਅੰਮ੍ਰਿਤਪਾਲ ਦੀ ਵਿਚਾਰਧਾਰਾ ਨਾਲ ਮੈਂ ਸਹਿਮਤ ਹਾਂ, ਪਰ ਬਾਪੂ ਦੀ ਵਿਚਾਰਧਾਰਾ ਨਾਲ ਮੈਂ ਨਹੀਂ ਸਹਿਮਤ, ਕਿਉਂਕਿ ਬਾਪੂ ਇੱਕ ਅਮਲੀ ਬੰਦੇ ਦੀ ਸਪੋਰਟ ਕਰਨ ਗਿਆ, ਉਹ ਤਾਂ ਨਸ਼ੇ ਚਲਾਉਂਦਾ, ਇਹਦੇ ਵਿੱਚ ਮੈਂ ਗੁਨਾਹ ਕੀ ਕਰ ਲਿਆ? ਦੂਜੇ ਨੰਬਰ ਦੇ ਉੱਪਰ ਉਸ ਅਮਲੀ ਦੀ ਅਗਲੇ ਦਿਨ ਮੀਡੀਆ ਦੇ ਵਿੱਚ ਉਹ ਬਿਆਨ ਦਿੰਦਾ, ਕਹਿੰਦਾ ਮੈਨੂੰ ਤਾਂ ਬਾਪੂ ਜ਼ੋਰ ਲਾਉਂਦਾ ਸੀ ਤੂੰ ਇੱਥੋਂ ਇਲੈਕਸ਼ਨ ਲੜ, ਟਿਕਟ ਲੈ। ਤੇ ਮੈਂ ਉਦੋਂ ਵੀ ਅਗਲੇ ਦਿਨ ਵੀ ਵੀਡੀਓ ਪਾਉਣੀ ਸੀ ਕਿ ਹੱਦ ਹੀ ਹੋਈ ਪਈ ਨੇ, ਪੁੱਤ ਨਸ਼ੇ ਛਡਾਉਂਦਾ ਜੇਲ੍ਹ ਦੇ ਵਿੱਚ ਚਲਾ ਗਿਆ, ਹੱਕਾਂ ਦੀ ਲੜਾਈ ਲੜਦਾ, ਤੇ ਆਹੀ ਕੁਛ ਪਿਓ ਨੇ ਕੜੀ ਘੋਲਣੀ ਸੀ, ਹੈਨਾ? ਮੈਂ ਤੇ ਅੱਜ ਵੀ ਆਪਣੀ ਗੱਲ ਦੇ ਉੱਪਰ ਸਟੈਂਡ ਕਰਦਾ ਪਿਆ ਵੀ ਬਾਪੂ ਨੂੰ ਅਮਲੀ ਦੀ ਸਪੋਰਟ ਨਹੀਂ ਸੀ ਕਰਨੀ ਚਾਹੀਦੀ। ਨੰਬਰ 2, ਜੇ ਅਮਲੀਆਂ ਨੂੰ ਟਿਕਟਾਂ ਦੇਣੀਆਂ ਨੇ ਤੇ ਫਿਰ ਮੇਰੇ ਖਿਆਲ ਦੇ ਵਿੱਚ ਜਿਹੜੇ ਪਾਰਟੀਆਂ ਛੱਡ ਕੇ ਇਹਨਾਂ ਦੇ ਨਾਲ ਤੁਰੇ ਨੇ, ਉਹਨਾਂ ਵਿਚਾਰਿਆਂ ਨੂੰ ਆਪਣੀ ਝੋਲੀ ਦੇ ਵਿੱਚ ਝਾਕਣਾ ਪੈਣਾ ਆ। ਫਿਰ ਅਸੀਂ ਖੜੇ ਕਿੱਥੇ ਕਿੱਥੇ ਆ?
ਕੋਈ ਕਾਂਗਰਸ ਛੱਡ ਕੇ ਇੱਧਰ ਆਇਆ, ਆਖਰਕਾਰ ਕਿਤੇ ਨਾ ਕਿਤੇ ਤੇ ਬੈਠੇ ਸੀ। ਕੋਈ ਅਕਾਲੀ ਦਲ ਛੱਡ ਕੇ ਆਇਆ, ਕੋਈ ਮਾਨ ਦਲ ਛੱਡ ਕੇ ਆਇਆ, ਕੋਈ ਅਦਰ ਪਾਰਟੀ ਛੱਡ ਕੇ ਇਹਨਾਂ ਦੇ ਨਾਲ ਆਇਆ, ਹੈਨਾ? ਉਹ ਸਾਰੇ ਵਿਚਾਰੇ ਨਿੰਮੋ ਝੂਣੇ ਜੇ ਹੁੰਦੇ ਹੋਣਗੇ ਤੇ ਭਾਈ ਜੇ ਅਮਲੀਆਂ ਨੂੰ ਸਪੋਰਟ ਕਰਨੀ ਹੈ। ਹੁਣ ਇੱਕ ਗੱਲ ਦੱਸੋ, ਜਿਹੜਾ ਮੰਨ ਲਓ ਮੇਰਾ ਗੁੱਸਾ ਦੁਆਬੀ ਜਾਇਜ਼ ਸੀ, ਮੈਨੂੰ ਪਤਾ ਤੂੰ ਮੇਰੇ ਅੰਦਰੋਂ ਇਹ ਚੀਜ਼ਾਂ ਬੁਲਵਾਉਣੀਆਂ ਚਾਹੁੰਦਾ ਸੀ ਵੀ ਇਹ ਮੱਖੂ ਬੋਲੇ। ਮੇਰਾ ਗੁੱਸਾ ਜਿਹੜਾ ਸੀ ਬਿਲਕੁਲ ਜਾਇਜ਼ ਗੁੱਸਾ ਸੀ, ਮੈਂ ਆਪਦਾ ਗੁੱਸਾ ਕੱਢ ਲਿਆ, ਹਨਾ? ਮੈਂ ਆਪਦਾ ਜੋ ਬੋਲਣਾ ਸੀ ਬੋਲ ਲਿਆ। ਮੈਂ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਅਮਲੀ ਦੀ ਸਪੋਰਟ ਕਰਕੇ ਬਾਪੂ ਨੇ ਸ਼ਾਇਦ ਇੱਕ ਨਵਾਂ ਕੋਈ ਸਿਸਟਮ ਚਲਾਉਣਾ ਹੋਵੇ ਵੀ ਦੂਜੇ ਮੁੰਡੇ ਦਾ ਪ੍ਰਬੰਧ ਕਰਨਾ ਹੋਵੇ, ਵੀ ਦੂਜਾ ਮੁੰਡਾ ਜਿਹੜਾ ਪਿੱਛੇ ਨਸ਼ੇ ਦੇ ਵਿੱਚ ਫੜਿਆ ਗਿਆ ਸੀ, ਹਨਾ? ਮੈਂ ਆਪਦਾ ਗੁੱਸਾ ਬੋਲਿਆ। ਗੁੱਸਾ ਬੋਲਣ ਤੋਂ ਬਾਅਦ ਮੇਰੇ ਘਰ ਬੰਦੇ ਵੀ ਆਏ, ਬੜੇ ਸਿਆਣੇ ਸਿਆਣੇ ਬੰਦੇ ਆਏ, ਕੋਈ ਗਲ ਪੈਣ ਨਹੀਂ ਸੀ ਆਏ। ਮੇਰੇ ਭਰਾ ਨੂੰ ਮਿਲੇ, ਕਹਿੰਦੇ ਯਾਰ ਜੇ ਮੱਖੂ ਸਾਹਿਬ ਨੂੰ ਕੋਈ ਗੁੱਸਾ ਗਿਲਾ ਸੀ ਤੇ ਕਹਿੰਦੇ ਬਹਿ ਕੇ ਕੱਢ ਲੈਂਦੇ, ਹਨਾ, ਆਪਾਂ ਬਹਿ ਜਾਂਦੇ। ਮੈਨੂੰ ਕਹਿੰਦੇ ਬਾਪੂ ਨਾਲ, ਮੈਂ ਕਿਹਾ ਬਾਪੂ ਨਾਲ ਕਿਉਂ ਬਹਿ ਜਾਂਦਾ, ਬਾਪੂ ਤੇ ਅਮਲੀ ਦੀ ਸਪੋਰਟ ਕਰਨ ਚਲਾ ਗਿਆ, ਜਦੋਂ ਕਿ ਅਮਲੀ ਸ਼ਰੇਆਮ ਜਨਾਨੀ ਉਹਨੇ ਆਪਦੀ ਛੱਡੀ, ਕੁੱਟ ਮਾਰ ਕੇ ਉਹਨੇ ਛੱਡੀ, ਸ਼ਰੇਆਮ ਉਹ ਗੰਦੀਆਂ ਗਾਲਾਂ ਕੱਢਦਾ ਆ। ਜੇ ਇਹੋ ਜਿਹੇ ਬੰਦੇ ਵਾਰਸ ਪੰਜਾਬ ਦੇ ਵਿੱਚ ਲੈ ਕੇ ਆਉਣੇ ਤਾਂ ਸੱਚੀ ਗੱਲ ਮੈਂ ਦੱਸਦਾ, ਮੇਰੇ
ਮੱਖੂ ਸਾਹਿਬ, ਅਸਲ ਗੱਲ ਫਿਰ ਤੁਸੀਂ ਲੁਕਾਓਗੇ। ਤੁਹਾਨੂੰ ਡਰ ਕਾਹਦਾ ਆ? ਉਹ ਜਿਹੜਾ ਵਿਦੇਸ਼ੀ ਨੰਬਰ ਤੁਹਾਨੂੰ ਫੋਨ ਕੀਤਾ ਜਿਹਨੇ, ਉਹਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ?
ਨਹੀਂ, ਤੈਨੂੰ ਕੀ ਪਤਾ ਵਿਦੇਸ਼ੀ ਤੋਂ ਫੋਨ ਆਇਆ? ਚੱਲ ਮੈਨੂੰ ਇਹ ਦੱਸ ਦੇ।
ਮੱਖੂ ਸਾਹਿਬ, ਫਿਰ ਤੁਹਾਡੇ ਭਰਾ ਆ ਆਪਾਂ।
ਤੈਨੂੰ ਪੁੱਛ ਕੇ ਫੋਨ ਕੀਤਾ ਸੀ, ਇਹਦਾ ਮਤਲਬ ਫਿਰ ਤੁਸੀਂ ਕਰਾਇਆ ਹੋਣਾ। ਇਹਦਾ ਅਰਥ ਇਹੀ ਹੋ ਗਿਆ ਨਾ ਦੁਆਬੀ, ਫਿਰ ਤੁਸੀਂ ਕਰਾਇਆ ਹੋਣਾ।
ਜੇ ਮੈਂ ਕਰਾਇਆ ਹੋਊਗਾ, ਤੁਸੀਂ ਕੰਪਲੇਂਟ ਦਿਓਗੇ, ਮੇਰਾ ਨਾਮ ਨਿਕਲ ਆਊਗਾ।
ਜੇ ਤੇਰਾ ਗਰੁੱਪ ਹੈ ਫਿਰ ਤੂੰ ਹੀ ਕੰਮ ਕਰਵਾਇਆ ਹੋਣਾ।
ਬਾਬਾ ਜੀ, ਜੇ ਮੈਂ ਕਰਾਇਆ ਹੋਊਗਾ ਤੇ ਤੁਸੀਂ ਕੰਪਲੇਂਟ ਦਿਓ, ਮੈਂ ਤੁਹਾਡੇ ਨਾਲ ਖੜਦਾ।
ਦੁਆਬੀ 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 ਦੁਆਬੀ, ਛੱਡ ਸਾਰੀਆਂ ਗੱਲਾਂ।
ਜੇ ਮੈਂ ਕਰਾਇਆ ਹੋਊਗਾ, ਮੇਰਾ ਨੰਬਰ, ਮੇਰਾ ਨਾਮ ਆ ਜਾਊਗਾ।
ਐਡੀ ਛੇਤੀ, ਐਡੀ ਛੇਤੀ ਮੈਂ ਨਹੀਂ ਮਰਦਾ, ਚਿੰਤਾ ਨਾ ਮੇਰੀ ਕਰ। ਮੇਰਾ ਜਮਾ ਫਿਕਰ ਲਾਹ ਕੇ ਤੂੰ ਆਪਣਾ ਫਿਕਰ ਕਰਿਆ ਕਰ ਮੇਰਾ ਵੀਰ, ਹਨਾ?
ਹਰੀ ਨੌ ਨੂੰ ਵੀ ਮੈਂ ਐਂ ਸਮਝਾਉਂਦਾ ਰਿਹਾ ਮੇਰੇ ਵੱਡੇ ਵੀਰ, ਉਹਦੇ ਨਾਲ ਵੀ ਮੈਂ ਐਂ ਲੜਦਾ ਰਿਹਾ।
ਚਲੋ ਅੱਛਾ, ਤੇਰੇ ਸਮਝਾਉਣ ਤੋਂ ਕਿੰਨੇ ਕੁ ਦਿਨਾਂ ਪਿੱਛੋਂ ਉਹਨੂੰ ਮਾਰਤਾ ਫਿਰ?
ਇਹੀ ਤਾਂ ਗੱਲ ਆ ਨਾ, ਮੈਂ ਜਦੋਂ ਉਹ ਵੀ ਮੈਨੂੰ ਆਪਣਾ ਐਂ ਨਹੀਂ ਨਹੀਂ ਦੁਆਬੀ ਤੂੰ ਟੈਨਸ਼ਨ ਨਾ ਲੈ, ਨਹੀਂ ਨਹੀਂ ਦੁਆਬੀ ਤੂੰ ਟੈਨਸ਼ਨ ਨਾ ਲੈ।
ਤੇ ਤਹਿਕੀਕਾਤ ਤੇ ਫਿਰ ਤੇਰੀ ਵੀ ਹੋਣੀ ਚਾਹੀਦੀ ਇਸ ਮੈਟਰ ਦੇ ਵਿੱਚ, ਜੇ ਤੈਨੂੰ ਸਾਰੀ ਜਾਣਕਾਰੀ ਦਾ ਪਤਾ ਸੀ ਤੇ ਫਿਰ ਪ੍ਰਸ਼ਾਸਨ ਤੇਰੀ ਵੀ ਪੁੱਛਗਿੱਛ ਕਰੇ ਫਿਰ।
ਮੈਂ ਬਿਲਕੁਲ ਜਿੱਥੇ ਤੁਸੀਂ ਕੰਪਲੇਂਟ ਦਿਓ, ਮੈਂ ਆ ਕੇ ਖੜਾ ਹੋ ਕੇ ਉੱਥੇ ਗਵਾਹੀ ਦਊਂਗਾ। ਜੇ ਤੁਹਾਨੂੰ ਲੱਗਦਾ ਕਿ ਦੁਆਬੀ ਨੇ ਦਵਾਈ ਹੈ, ਤੁਸੀਂ ਮੇਰੇ ਤੇ ਕੰਪਲੇਂਟ ਦਿਓ, ਇਨਕੁਆਰੀ ਤਾਂ ਹੋਵੇ ਨਾ ਇਸ ਚੀਜ਼ ਦੀ।
ਯਾਰ ਮੈਂ ਨਾ ਆਪਦੀ ਦੁਆਬੀ ਆਪਣੀ ਲੜਾਈ ਤੇ ਮੇਰੀ ਬੇਨਤੀ ਹੈ, ਜਮਾ ਜਮਾ ਟੈਨਸ਼ਨ ਨਾ ਲੈ, ਐਡੀ ਛੇਤੀ ਮੈਂ ਨਹੀਂ ਮਰਦਾ। ਹੋਰ ਦੱਸ।
ਮੱਖੂ ਸਾਹਿਬ, ਭਰਾ ਹੋ ਤੁਸੀਂ, ਚਾਹੇ ਨਾ ਮੰਨੋ, ਤੁਸੀਂ ਭਰਾ ਹੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੇ ਬੱਚੇ ਅਨਾਥ ਹੋਣਗੇ ਤੁਸੀਂ ਨਾ ਆ ਕੇ ਕਿਸੇ ਦੀ ਬਾਂਹ ਫੜਿਆ ਜੇ, ਮੈਂ ਤੁਹਾਨੂੰ ਇੰਨਾ ਕਹਿ ਦਿੰਦਾ ਵਾਂ, ਠੀਕ ਹੈ ਕਿ ਨਹੀਂ? ਹਾਂ, ਮੈਂ ਆਪਦੀ ਲੜਾਈ ਆਪ ਲੜ ਲਾਂਗਾ, ਜਿੱਦਣ ਮੈਨੂੰ ਲੱਗੇਗਾ ਮੈਂ ਸ਼ਰੇਆਮ ਬੋਲਾਂਗਾ।
ਬਟ
ਅੱਗੇ ਵੀ ਮੈਂ ਜਦੋਂ ਬੋਲਿਆ ਸੀ ਮੈਂ ਤੈਨੂੰ ਪੁੱਛ ਕੇ ਨਹੀਂ ਸੀ ਬਾਈ ਬੋਲਿਆ, ਤੇ ਗਾਹਾਂ ਵੀ ਜਦੋਂ ਬੋਲਾਂਗਾ ਮੈਂ ਪੁੱਛ ਕੇ ਨਹੀਂ ਬੋਲਾਂਗਾ, ਠੀਕ ਹੈ ਨਾ?
ਜੀ, ਪਰ ਜੇ ਚਲੋ, ਤੇ ਹੁਣ ਇਹਦੇ ਤੇ ਕੋਈ ਕਾਰਵਾਈ ਕਰ ਰਹੇ ਹੋ ਕਿ ਨਹੀਂ ਕਰ ਰਹੇ?
ਹਾਂ, ਆਪਦੀ ਲੜਾਈ ਆਪੇ ਲੜ ਲਾਂਗਾ ਮੈਂ। ਦੋ ਜੀ ਫਿਰ ਉਹੀ ਗੱਲ ਦੇ ਉੱਪਰ ਆ ਗਿਆ ਯਾਰ ਤੂੰ। ਉਹ ਛੱਡ ਯਾਰ, ਰਹਿਣ ਦੇ,
ਮੱਖੂ ਸਾਹਿਬ, ਇਹ ਮਜ਼ਾਕ ਦੀ ਗੱਲ ਨਹੀਂ ਹੈ, ਤੁਸੀਂ ਇਹਨੂੰ ਨਾ ਸੀਰੀਅਸ ਲਓ ਥੋੜਾ ਜਿਹਾ ਪਲੀਜ਼,
ਕੋਈ ਨਹੀਂ, ਕੋਈ ਨਹੀਂ, ਠੀਕ ਹੈ, ਧੰਨਵਾਦ ਤੁਹਾਡਾ ਸੁਝਾਅ ਦੇਣ ਲਈ।
ਇਹਨੂੰ ਸੀਰੀਅਸ ਲਓ। ਮਜ਼ਾਕ ਤੇ ਲੜਾਈ ਝਗੜਾ ਅਲੱਗ। ਮੇਰਾ ਖੂਨ ਡੁੱਲਿਆ, ਤੁਹਾਡਾ ਖੂਨ ਡੁੱਲਿਆ।
ਸੁਝਾਅ ਦੇਣ ਲਈ ਵੀਰਾ ਜੀ ਮਿਹਰਬਾਨੀ, ਸੁਝਾਅ ਦੇਣ ਲਈ ਮਿਹਰਬਾਨੀ। ਆਪਣੀ ਲੜਾਈ ਲੜੋ, ਆਪਣੀਆਂ ਲੱਤਾਂ ਦੇ ਭਾਰ ਤੇ ਲੜੋ।
ਬਾਬਾ ਜੀ, ਮੇਰਾ ਖੂਨ ਡੁੱਲਿਆ, ਤੁਹਾਡਾ ਖੂਨ ਡੁੱਲਿਆ, ਇਸ ਧਰਤੀ ਦਾ ਨੁਕਸਾਨ ਹੈ।
ਮੈਂ ਆਪਣਾ ਸਿਰ ਆਪੇ ਬਾਲੂੰਗਾ, ਮੇਰਾ ਸਿਰ ਬਾਹੁਣ ਦੀ ਕੋਈ ਲੋੜ ਨਹੀਂ ਮੈਨੂੰ। ਆਪਣਾ ਮੈਂ ਆਪਣਾ ਮੈਂ ਕਿਹਾ ਆਪੇ
ਸੱਚ ਬੋਲਣ ਵਾਲਿਆਂ ਦਾ ਕਿਸੇ ਦਾ ਵੀ ਖੂਨ ਡੁੱਲਿਆ, ਇਸ ਧਰਤੀ ਦਾ ਨੁਕਸਾਨ ਹੈ।
ਚਲੋ ਠੀਕ ਆ। ਤੇ ਜਿਹੜਾ ਮਾਂ ਦਾ ਪੁੱਤ ਜੇਲ੍ਹ ਦੇ ਵਿੱਚ ਗਿਆ ਆ, ਉਹ ਨੁਕਸਾਨ ਪੰਜਾਬ ਦਾ ਨਹੀਂ ਹੋਇਆ ਫਿਰ?
ਉਹ ਜਿਉਂਦਾ ਤਾਂ ਹੈ, ਉਹ ਜਿਉਂਦਾ ਤਾਂ ਹੈ, ਹਰੀ ਨੂੰ ਤਾਂ ਸਿਵਿਆਂ 'ਚ ਚਲਾ ਗਿਆ।
ਇਲਾਕੇ ਨੇ ਜਿੱਤ ਕੇ ਐਮਪੀ ਬਣਾਤਾ, ਇਲਾਕੇ ਦਾ ਭਲਾ ਕਰਨਾ ਸੀ, ਅੰਦਰ ਬੈਠਾ ਉਹ ਨੁਕਸਾਨ ਨਹੀਂ ਦਿਸਦਾ ਫਿਰ ਆਪਾਂ ਨੂੰ?
ਇਲਾਕੇ ਨੂੰ ਜਦੋਂ ਸੱਚ ਸਮਝ ਆਇਆ, ਇਲਾਕੇ ਨੇ 20,000 ਤੇ ਲਿਆ ਕੇ ਟਿਕਾਤਾ।
ਲੜਾਈ ਆਪਣੀ ਜਗ੍ਹਾ ਲੜੀ ਜਾਂਦੀ ਹੁੰਦੀ ਹੈ।
ਇਲਾਕੇ ਨੂੰ ਜਦੋਂ ਸੱਚ ਸਮਝ ਆਇਆ, ਇਲਾਕੇ ਨੇ 20,000 ਤੇ ਲਿਆ ਕੇ ਟਿਕਾਤਾ।
ਚਲੋ ਠੀਕ ਆ, ਤੁਹਾਡੇ ਅੰਕੜੇ ਆਪਣੇ ਨੇ, ਸਾਡੇ ਅੰਕੜੇ ਆਪਣੇ ਨੇ, ਇਸ ਕਰਕੇ ਮੁਬਾਰਕ, ਸਾਡੇ ਅੰਕੜੇ ਸਾਨੂੰ ਮੁਬਾਰਕ।
ਚਲੋ 27 'ਚ ਵੀ ਅੰਕੜੇ ਲੱਗ ਜਾਣਗੇ ਪਤਾ। ਸੱਚ ਨੇ ਸੱਚ ਰਹਿਣਾ, ਸੱਚ ਨੂੰ ਕੋਈ ਆਂਚ ਨਹੀਂ ਹੈਗੀ, ਸੱਚ ਨੇ ਸੱਚ ਰਹਿਣਾ ਤੇ 27 ਚ ਸੱਚ ਫੇਰ ਨੰਗਾ ਹੋ ਕੇ ਨੱਚੂਗਾ।
ਚਲੋ ਕੋਈ ਨਹੀਂ, 27 ਦੇ ਵਿੱਚ ਵੀ ਇਲੈਕਸ਼ਨ ਲੜ ਲਿਆ ਜੀ ਉੱਥੋਂ, ਹੈਨਾ?
ਕੋਈ ਗੱਲ ਨਹੀਂ, 27 ਤੱਕ ਮੈਂ ਵੀ ਜਿਉਂਦਾ ਆ, ਉਹ ਤੋਂ ਪਹਿਲਾਂ ਨਹੀਂ ਮਰਦਾ।
ਚਲੋ ਵਧੀਆ ਗੱਲ ਹੈ, ਬਹੁਤ ਬਹੁਤ ਧੰਨਵਾਦ। ਕੋਈ ਨਹੀਂ, ਤੁਹਾਡੇ ਭੋਗ ਤੇ ਮੈਂ ਆ ਜਾਵਾਂਗਾ, ਜੇ ਤੁਸੀਂ ਪਹਿਲਾਂ ਮਰ ਗਏ ਜਾਂ ਮੈਂ ਮਰ ਗਿਆ, ਮੇਰੇ ਭੋਗ ਤੇ ਤੁਸੀਂ ਆ ਜਾਇਓ। ਹੋਰ ਦੱਸੋ?
ਮੈਂ ਤਾਂ ਇਹ ਕਹਿੰਦਾ, ਮੇਰਾ ਸਤਿਗੁਰ ਪਾਤਸ਼ਾਹ ਮੇਰੇ ਸੱਚ ਬੋਲਣ ਵਾਲੇ ਭਰਾਵਾਂ ਨੂੰ ਲੰਬੀਆਂ ਉਮਰਾਂ ਬਖਸ਼ੇ, ਤਾਂ ਮੈਂ ਫਿਕਰ ਕਰਦਾ।
ਵਾਪਸ ਆ ਰਿਹਾ ਮੈਂ। ਹਾਂ, ਬਹੁਤ ਬਹੁਤ ਮਿਹਰਬਾਨੀ ਹੈ ਤੁਹਾਡੀ, ਮੇਰੀ ਲੰਬੀ ਉਮਰ ਦੀ ਦੁਆ ਕਰਨ ਲਈ।
ਥੋੜਾ ਜਿਹਾ ਆਪਣੇ ਆਪ ਨੂੰ ਸਿਕਿਉਰ ਕਰੋ ਪਲੀਜ਼।